ਹਾਂਜੀ ਪਿਆਰੇ ਸਾਥੀਓ, ਅੱਜ ਆਪਾਂ ਪੜ੍ਹਾਂਗੇ ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਰਸੀਦੀ ਟਿਕਟ ਦਾ ਅਗਲਾ ਭਾਗ, ਕਲਪਨਾ ਦਾ ਜਾਦੂ। ਜ਼ਿੰਦਗੀ ਵਿੱਚ ਇੱਕ ਇਹੋ ਜਿਹਾ ਵਕਤ ਵੀ ਆਇਆ ਸੀ ਜਦੋਂ ਮੈਂ ਆਪਣੀ ਹਰ ਸੋਚ ਨੂੰ ਮੈਂ ਆਪਣੀ ਕਲਪਨਾ ਦਾ ਜਾਦੂ ਚੜ੍ਹਦਾ ਵੇਖਿਆ ਸੀ। ਜਾਦੂ ਲਫ਼ਜ਼ ਸਿਰਫ਼ ਬਚਪਨ ਦੀਆਂ ਸੁਣੀਆਂ ਕਹਾਣੀਆਂ ਵਿੱਚ ਕਦੇ ਸੁਣਿਆ ਸੀ, ਪਰ ਵੇਖਿਆ ਇੱਕ ਦਿਨ ਅਚਾਨਕ ਉਹ ਮੇਰੀ ਕੁੱਖ ਵਿੱਚ ਆ ਗਿਆ ਸੀ ਤੇ ਮੇਰੇ ਹੀ ਪਿੰਡੇ ਦੇ ਮਾਸ ਦੇ ਓਹਲੇ ਵਿੱਚ ਪਲਣ ਲੱਗ ਪਿਆ ਸੀ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ ਮੇਰਾ ਬੇਟਾ ਮੇਰੇ ਜਿਸਮ ਦੀ ਆਸ ਬਣਿਆ ਸੀ। 1946 ਦੇ ਅੰਤਲੇ ਦਿਨਾਂ ਦੀ ਗੱਲ। ਅਖ਼ਬਾਰਾਂ ਤੇ ਕਿਤਾਬਾਂ ਵਿੱਚ ਕਈ ਉਹ ਹਾਦਸੇ ਪੜ੍ਹੇ ਹੋਏ ਸਨ ਕਿ ਇੱਕ ਹੋਣ ਵਾਲੀ ਮਾਂ ਦੇ ਕਮਰੇ ਵਿੱਚ ਜਿਹੋ ਜਿਹੀਆਂ ਤਸਵੀਰਾਂ ਹੋਣ ਜਾਂ ਜਿਹੋ ਜਿਹਾ ਰੂਪ ਉਹ ਮਨ ਵਿੱਚ ਚਿਤਵੇ, ਬੱਚੇ ਦੀ ਨੁਹਾਰ ਉਹੋ ਜਿਹੀ ਹੋ ਜਾਂਦੀ ਹੈ। ਤੇ ਮੇਰੀ ਕਲਪਨਾ ਨੇ ਜਿਵੇਂ ਦੁਨੀਆ ਤੋਂ ਓਹਲੇ ਹੋ ਕੇ ਹੌਲੀ ਜਿਹੀ ਮੇਰੇ ਕੰਨਾਂ ਵਿੱਚ ਆਖਿਆ, ਜੇ ਮੈਂ ਸਾਹਿਰ ਦਾ ਮੂੰਹ ਹਰ ਵੇਲੇ ਚਿਤਵਾਂ ਤਾਂ ਮੇਰੇ ਬੱਚੇ ਦੀ ਸ਼ਕਲ ਉਹਦੇ ਨਾਲ ਮਿਲ ਜਾਏਗੀ। ਜੋ ਜ਼ਿੰਦਗੀ ਵਿੱਚ ਨਹੀਂ ਸੀ ਪਾਇਆ, ਜਾਣਦੀ ਹਾਂ, ਇਹ ਉਸੇ ਨੂੰ ਪਾ ਲੈਣ ਦਾ ਕਰਿਸ਼ਮੇ ਵਰਗਾ ਯਤਨ ਸੀ। ਰੱਬ ਵਾਂਗ ਰਚਨਾ ਕਰਨ ਦਾ ਯਤਨ, ਜਿਸਮ ਦਾ ਇੱਕ ਸੁਤੰਤਰ ਕਰਮ। ਸਿਰਫ਼ ਸੰਸਕਾਰਾਂ ਤੋਂ ਸੁਤੰਤਰ ਨਹੀਂ, ਲਹੂ ਮਾਸ ਦੀ ਹਕੀਕਤ ਤੋਂ ਵੀ ਸੁਤੰਤਰ। ਦੀਵਾਨਗੀ ਦੇ ਇਸ ਆਲਮ ਵਿੱਚ ਜਦੋਂ 3 ਜੁਲਾਈ 1947 ਨੂੰ ਬੱਚੇ ਦਾ ਜਨਮ ਹੋਇਆ, ਪਹਿਲੀ ਵਾਰ ਉਹਦਾ ਮੂੰਹ ਵੇਖਿਆ, ਆਪਣੇ ਰੱਬ ਹੋਣ ਦਾ ਯਕੀਨ ਆ ਗਿਆ। ਤੇ ਬੱਚੇ ਦੇ ਪਲਦੇ ਮੂੰਹ ਨਾਲ ਇਹ ਕਲਪਨਾ ਵੀ ਪਲਦੀ ਰਹੀ ਕਿ ਉਹਦੀ ਸ਼ਕਲ ਸੱਚਮੁੱਚ ਸਾਹਿਰ ਨਾਲ ਮਿਲਦੀ ਹੈ। ਖ਼ੈਰ, ਦੀਵਾਨਗੀ ਦੇ ਸਿਖਰ ਉੱਤੇ ਪੈਰ ਰੱਖ ਕੇ ਹਮੇਸ਼ਾ ਨਹੀਂ ਖਲੋਤਾ ਜਾ ਸਕਦਾ। ਪੈਰਾਂ ਨੂੰ ਬਹਿਣ ਲਈ ਧਰਤੀ ਦਾ ਟੁਕੜਾ ਚਾਹੀਦਾ ਹੈ। ਇਸ ਲਈ ਆਉਂਦੇ ਵਰ੍ਹਿਆਂ ਵਿੱਚ ਮੈਂ ਇਹਦਾ ਜ਼ਿਕਰ ਇੱਕ ਪਰੀ ਕਹਾਣੀ ਵਾਂਗ ਕਰਨ ਲੱਗ ਪਈ। ਇੱਕ ਵਾਰ ਇਹ ਗੱਲ ਮੈਂ ਸਾਹਿਰ ਨੂੰ ਵੀ ਸੁਣਾਈ, ਆਪਣੇ ਆਪ ਉੱਤੇ ਹੱਸਦਿਆਂ। ਉਹਦੇ ਹੋਰ ਕਿਸੇ ਅਹਿਸਾਸ ਦਾ ਪਤਾ ਨਹੀਂ, ਸਿਰਫ਼ ਇੰਨਾ ਪਤਾ ਹੈ ਕਿ ਉਹ ਸੁਣ ਕੇ ਹੱਸ ਪਿਆ ਤੇ ਉਹਨੇ ਸਿਰਫ਼ ਇੰਨਾ ਆਖਿਆ, "ਵੈਰੀ ਪੂਅਰ ਟੇਸਟ।" ਸਾਹਿਰ ਨੂੰ ਜ਼ਿੰਦਗੀ ਦਾ ਸਭ ਤੋਂ ਵੱਡਾ ਇੱਕ ਰੋਸ ਹੈ ਕਿ ਉਹ ਸੋਹਣਾ ਨਹੀਂ। ਇਸੇ ਵਿੱਚੋਂ ਉਹਨੇ ਮੇਰੇ ਪੂਅਰ ਟੇਸਟ ਦੀ ਗੱਲ ਆਖੀ। ਇਸ ਤੋਂ ਪਹਿਲਾਂ ਵੀ ਇੱਕ ਗੱਲ ਵਾਪਰੀ ਸੀ। ਇੱਕ ਦਿਨ ਉਹਨੇ ਮੇਰੀ ਧੀ ਨੂੰ ਝੋਲੀ ਵਿੱਚ ਬਿਠਾ ਕੇ ਆਖਿਆ ਸੀ, "ਤੈਨੂੰ ਇੱਕ ਕਹਾਣੀ ਸੁਣਾਵਾਂ?" ਤੇ ਜਦੋਂ ਮੇਰੀ ਧੀ ਕਹਾਣੀ ਸੁਣਨ ਲਈ ਤਿਆਰ ਹੋਈ ਤਾਂ ਉਹ ਸੁਣਾਉਣ ਲੱਗਾ, ਇੱਕ ਸੀ ਲੱਕੜਹਾਰਾ। ਉਹ ਦਿਨੇ ਇੱਕ ਜੰਗਲ ਵਿੱਚ ਲੱਕੜਾਂ ਚੀਰਦਾ ਸੀ। ਇੱਕ ਦਿਨ ਉਹਨੇ ਜੰਗਲ ਵਿੱਚ ਇੱਕ ਰਾਜਕੁਮਾਰੀ ਵੇਖੀ, ਬੜੀ ਸੋਹਣੀ। ਲੱਕੜਹਾਰੇ ਦਾ ਜੀਅ ਕੀਤਾ ਉਹ ਕਿ ਰਾਜਕੁਮਾਰੀ ਨੂੰ ਲੈ ਕੇ ਦੌੜ ਜਾਵੇ। ਫੇਰ? ਮੇਰੀ ਧੀ ਕਹਾਣੀਆਂ ਦੇ ਹੁੰਗਾਰੇ ਭਰਨ ਜਿੱਡੀ ਉਮਰ ਦੀ ਸੀ, ਇਸ ਲਈ ਬੜੇ ਧਿਆਨ ਨਾਲ ਕਹਾਣੀ ਸੁਣ ਰਹੀ ਸੀ। ਮੈਂ ਸਿਰਫ਼ ਹੱਸ ਰਹੀ ਸਾਂ, ਕਹਾਣੀ ਵਿੱਚ ਦਖ਼ਲ ਨਹੀਂ ਸਾਂ ਦੇ ਰਹੀ। ਉਹ ਆਖ ਰਿਹਾ ਸੀ, ਪਰ ਹੈ ਤਾਂ ਲੱਕੜਹਾਰਾ ਸੀ ਨਾ, ਉਹ ਰਾਜਕੁਮਾਰੀ ਨੂੰ ਸਿਰਫ਼ ਦੇਖਦਾ ਰਿਹਾ, ਦੂਰੋਂ ਦੀ ਖਲੋ ਕੇ, ਤੇ ਫਿਰ ਉਦਾਸ ਹੋ ਕੇ ਲੱਕੜਾਂ ਚੀਰਨ ਲੱਗ ਪਿਆ। ਸੱਚੀ ਕਹਾਣੀ ਏ ਨਾ? ਹਾਂ, ਮੈਂ ਵੀ ਵੇਖਿਆ ਸੀ। ਪਤਾ ਨਹੀਂ ਬੱਚੀ ਨੇ ਕਿਉਂ ਆਖਿਆ। ਸਾਹਿਰ ਹੱਸਦਾ ਮੇਰੇ ਵੱਲ ਵੇਖਣ ਲੱਗਾ, ਵੇਖ ਲੈ, ਇਹਨੂੰ ਵੀ ਪਤਾ ਏ। ਤੇ ਬੱਚੀ ਨੂੰ ਪੁੱਛਣ ਲੱਗਾ, ਤੂੰ ਉੱਥੇ ਹੀ ਸੀ ਨਾ ਜੰਗਲ ਵਿੱਚ? ਬੱਚੀ ਨੇ ਹਾਂ ਵਿੱਚ ਸਿਰ ਹਿਲਾਇਆ।
ਸਾਹਿਰ ਨੇ ਫੇਰ ਉਹਨੂੰ ਝੋਲੀ ਵਿੱਚ ਬੈਠੀ ਨੂੰ ਪੁੱਛਿਆ, "ਤੂੰ ਉਹਨੂੰ ਲੱਕੜਹਾਰੇ ਨੂੰ ਵੇਖਿਆ ਸੀ ਨਾ, ਭਲਾ ਕੌਣ ਸੀ?" ਬੱਚੀ ਨੂੰ ਉਸ ਘੜੀ ਕੋਈ ਇਲਹਾਮ ਉਤਰਿਆ ਲੱਗਦਾ ਸੀ, ਕਹਿਣ ਲੱਗੀ, "ਤੁਸੀਂ।" ਸਾਹਿਰ ਨੇ ਫੇਰ ਪੁੱਛਿਆ, "ਤੇ ਉਹ ਰਾਜਕੁਮਾਰੀ ਕੌਣ ਸੀ?" "ਮੰਮਾ।" ਬੱਚੀ ਹੱਸਣ ਲੱਗ ਪਈ। ਸਾਹਿਰ ਮੈਨੂੰ ਕਹਿਣ ਲੱਗਾ, "ਵੇਖਿਆ, ਬੱਚਿਆਂ ਨੂੰ ਸਭ ਕੁਝ ਪਤਾ ਹੁੰਦਾ।" ਫੇਰ ਵਰ੍ਹੇ ਬੀਤ ਗਏ। 1960 ਵਿੱਚ ਜਦੋਂ ਮੈਂ ਬੰਬਈ ਗਈ ਤਾਂ ਉਹਨਾਂ ਦਿਨਾਂ ਵਿੱਚ ਰਾਜਿੰਦਰ ਸਿੰਘ ਬੇਦੀ ਬੜੇ ਮਿਹਰਬਾਨ ਦੋਸਤ ਸਨ। ਅਕਸਰ ਮਿਲਦੇ ਸਨ। ਇੱਕ ਤਰਕਾਲ ਬੈਠੇ ਗੱਲਾਂ ਕਰ ਰਹੇ ਸਨ ਕਿ ਅਚਾਨਕ ਉਹਨਾਂ ਨੇ ਪੁੱਛਿਆ, "ਪ੍ਰਕਾਸ਼ ਪੰਡਿਤ ਕੋਲੋਂ ਇੱਕ ਗੱਲ ਸੁਣੀ ਸੀ ਕਿ ਨਵਰਾਜ ਸਾਹਿਰ ਦਾ ਬੇਟਾ ਹੈ?" ਉਸ ਸ਼ਾਮ ਮੈਂ ਬੇਦੀ ਸਾਹਿਬ ਨੂੰ ਆਪਣੀ ਦੀਵਾਨਗੀ ਦਾ ਉਹ ਆਲਮ ਸੁਣਾਇਆ। ਆਖਿਆ, ਇਹ ਕਲਪਨਾ ਦਾ ਸੱਚ ਹੈ, ਹਕੀਕਤ ਦਾ ਸੱਚ ਨਹੀਂ। ਉਹਨਾਂ ਹੀ ਦਿਨਾਂ ਵਿੱਚ ਇੱਕ ਦਿਨ ਮੇਰੇ ਬੇਟੇ ਨੇ ਵੀ ਪੁੱਛਿਆ। ਉਹਦੀ ਉਮਰ ਹੁਣ 13 ਕੁ ਵਰ੍ਹਿਆਂ ਦੀ ਸੀ, "ਮੰਮਾ, ਇੱਕ ਗੱਲ ਪੁੱਛਾਂ, ਸੱਚ-ਸੱਚ ਦੱਸ ਦਿਓਗੇ?" "ਹਾਂ।" "ਕੀ ਮੈਂ ਸਾਹਿਰ ਅੰਕਲ ਦਾ ਬੇਟਾ ਹਾਂ?" "ਨਹੀਂ, ਪਰ ਜੇ ਹਾਂ ਤਾਂ ਦੱਸ ਦਿਓ, ਮੈਨੂੰ ਸਾਹਿਰ ਅੰਕਲ ਚੰਗੇ ਲੱਗਦੇ ਨੇ।" "ਹਾਂ ਬੇਟੇ, ਮੈਨੂੰ ਵੀ ਚੰਗੇ ਲੱਗਦੇ ਨੇ, ਪਰ ਜੇ ਇਹ ਸੱਚ ਹੁੰਦਾ ਤਾਂ ਤੈਨੂੰ ਜ਼ਰੂਰ ਦੱਸ ਦਿੰਦੀ।" ਸੱਚ ਦੀ ਆਪਣੀ ਇੱਕ ਤਾਕਤ ਹੁੰਦੀ ਹੈ, ਸੋ ਮੇਰੇ ਬੱਚੇ ਨੂੰ ਯਕੀਨ ਆ ਗਿਆ। ਸੋਚਦੀ ਹਾਂ, ਕਲਪਨਾ ਦਾ ਸੱਚ ਛੋਟਾ ਨਹੀਂ ਸੀ, ਪਰ ਉਹ ਸਿਰਫ਼ ਮੇਰੇ ਵਾਸਤੇ ਸੀ, ਸਿਰਫ਼ ਮੇਰੇ ਵਾਸਤੇ। ਐਨਾ ਕਿ ਉਹ ਸੱਚ ਸਾਹਿਰ ਵਾਸਤੇ ਵੀ ਨਹੀਂ। ਲਾਹੌਰ ਜਦੋਂ ਕਦੇ ਸਾਹਿਰ ਮਿਲਣ ਲਈ ਆਉਂਦਾ ਸੀ ਤਾਂ ਜਿਵੇਂ ਮੇਰੀ ਹੀ ਚੁੱਪ ਵਿੱਚੋਂ ਨਿਕਲਿਆ ਚੁੱਪ ਦਾ ਇੱਕ ਟੁਕੜਾ, ਕੁਰਸੀ 'ਤੇ ਬਹਿੰਦਾ ਸੀ ਤੇ ਚਲਾ ਜਾਂਦਾ ਸੀ। ਉਹ ਚੁੱਪ-ਚਾਪ ਸਿਰਫ਼ ਸਿਗਰਟ ਪੀਂਦਾ ਰਹਿੰਦਾ ਸੀ। ਅੱਧਾ ਕੁ ਸਿਗਰਟ ਪੀ ਕੇ ਰਾਖਦਾਨੀ ਵਿੱਚ ਬੁਝਾ ਦਿੰਦਾ ਸੀ। ਫੇਰ ਨਵਾਂ ਸਿਗਰਟ ਲਾ ਲੈਂਦਾ ਸੀ ਤੇ ਉਹਦੇ ਜਾਣ ਪਿੱਛੋਂ ਸਿਰਫ਼ ਸਿਗਰਟਾਂ ਦੇ ਵੱਡੇ-ਵੱਡੇ ਟੁਕੜੇ ਕਮਰੇ ਵਿੱਚ ਰਹਿ ਜਾਂਦੇ ਸਨ। ਕਦੇ ਇੱਕ ਵਾਰ ਉਹਦੇ ਹੱਥ ਨੂੰ ਛੂਹਣਾ ਚਾਹੁੰਦੀ ਸਾਂ, ਪਰ ਮੇਰੇ ਸਾਹਮਣੇ ਮੇਰੇ ਹੀ ਸੰਸਕਾਰਾਂ ਦਾ ਇੱਕ ਉਹ ਫ਼ਾਸਲਾ ਸੀ ਜੋ ਤੈਅ ਨਹੀਂ ਸੀ ਹੁੰਦਾ। ਉਦੋਂ ਵੀ ਕਲਪਨਾ ਦੀ ਕਰਾਮਾਤ ਦਾ ਆਸਰਾ ਲਿਆ ਸੀ। ਉਹਦੇ ਜਾਣ ਪਿੱਛੋਂ ਮੈਂ ਉਹਦੇ ਛੱਡੇ ਹੋਏ ਸਿਗਰਟਾਂ ਦੇ ਟੁਕੜੇ ਸਾਂਭ ਕੇ ਅਲਮਾਰੀ ਵਿੱਚ ਰੱਖ ਲੈਂਦੀ ਸਾਂ ਤੇ ਫੇਰ ਇੱਕ ਟੁਕੜੇ ਨੂੰ ਇਕੱਲੀ ਬਹਿ ਕੇ ਬਾਲਦੀ ਸਾਂ ਤੇ ਜਦੋਂ ਉਹਨੂੰ ਉਂਗਲਾਂ ਵਿੱਚ ਫੜਦੀ ਸਾਂ, ਜਾਪਦਾ ਸੀ ਜਿਵੇਂ ਉਹਦਾ ਹੱਥ ਛੋਹ ਰਹੀ ਹੋਵਾਂ। ਸਿਗਰਟ ਪੀਣ ਦੀ ਆਦਤ ਮੈਨੂੰ ਉਦੋਂ ਪਹਿਲੀ ਵਾਰ ਪਈ ਸੀ। ਹਰ ਸਿਗਰਟ ਜਲਾਉਣ ਲੱਗਿਆਂ ਜਾਪਦਾ ਉਹ ਕੋਲ ਹੈ। ਸਿਗਰਟ ਦੇ ਧੂੰਏਂ ਵਿੱਚੋਂ ਜਿਵੇਂ ਉਹ ਜਿੰਨ ਵਾਂਗ ਪ੍ਰਗਟ ਹੋ ਜਾਂਦਾ ਸੀ। ਫੇਰ ਵਰ੍ਹਿਆਂ ਪਿੱਛੋਂ ਆਪਣੇ ਇਸ ਅਹਿਸਾਸ ਨੂੰ ਮੈਂ ਇੱਕ ਸੀ ਅਨੀਤਾ ਨਾਵਲ ਵਿੱਚ ਲਿਖਿਆ, ਪਰ ਸਾਹਿਰ ਨੂੰ ਸ਼ਾਇਦ ਅਜੇ ਤੱਕ ਮੇਰੇ ਸਿਗਰਟ ਦੇ ਇਸ ਇਤਿਹਾਸ ਦਾ ਪਤਾ ਨਹੀਂ। ਸੋਚਦੀ ਹਾਂ, ਕਲਪਨਾ ਦੀ ਇਹ ਦੁਨੀਆ ਸਿਰਫ਼ ਉਹਦੀ ਹੁੰਦੀ ਹੈ ਜੋ ਇਹਨੂੰ ਸਿਰਜਦਾ ਹੈ ਤੇ ਜਿੱਥੇ ਇਹਨੂੰ ਸਿਰਜਣ ਵਾਲਾ ਰੱਬ ਵੀ ਇਕੱਲਾ ਹੁੰਦਾ ਹੈ। ਆਖ਼ਰ ਜਿਸ ਮਿੱਟੀ ਤੋਂ ਇਹ ਬਦਨ ਬਣਿਆ ਹੈ, ਉਹ ਮਿੱਟੀ ਦਾ ਮਿਥਿਹਾਸ ਮੇਰੇ ਲਹੂ ਦੀ ਹਰਕਤ ਵਿੱਚ ਹੈ। ਦੁਨੀਆ ਦੇ ਉਪਜਣ ਦਾ ਵੇਲਾ, ਜਦੋਂ ਅੱਗ ਦਾ ਇੱਕ ਗੋਲਾ ਜਿਹਾ ਹਜ਼ਾਰ ਵਰ੍ਹੇ ਪਾਣੀਆਂ ਵਿੱਚ ਤਰਦਾ ਰਿਹਾ ਤੇ ਫੇਰ ਉਸ ਅੱਗ ਵਿੱਚੋਂ ਹਰ ਗੁਨਾਹ ਨੂੰ ਭਸਮ ਕਰਕੇ ਜੋ ਜੀਵ ਨਿਕਲਿਆ, ਉਹ ਇਕੱਲਾ ਸੀ। ਉਹਦੇ ਵਿੱਚ ਨਾ ਇਕੱਲਤਾ ਦਾ ਖ਼ੌਫ਼ ਸੀ, ਨਾ ਇਕੱਲਤਾ ਦੀ ਖੁਸ਼ੀ। ਫੇਰ ਉਹਨੇ ਆਪਣੇ ਹੀ ਬਦਨ ਨੂੰ ਚੀਰ ਕੇ ਅੱਧੇ ਨੂੰ ਪੁਰਸ਼ ਬਣਾ ਲਿਆ, ਅੱਧੇ ਨੂੰ ਇਸਤਰੀ।
ਤੇ ਇਸੇ ਵਿੱਚੋਂ ਉਹਨੇ ਸ੍ਰਿਸ਼ਟੀ ਰਚੀ। ਦੁਨੀਆ ਦਾ ਇਹ ਆਦਿ ਕਰਮ ਸਿਰਫ਼ ਮਿਥਿਹਾਸ ਨਹੀਂ, ਨਾ ਸਿਰਫ਼ ਬੀਤੇ ਦਾ ਇਤਿਹਾਸ, ਇਹ ਹਰ ਸਮੇਂ ਦਾ ਇਤਿਹਾਸ ਹੈ, ਭਾਵੇਂ ਛੋਟੇ-ਛੋਟੇ ਮਨੁੱਖਾਂ ਦਾ ਛੋਟਾ-ਛੋਟਾ ਇਤਿਹਾਸ, ਮੇਰਾ ਵੀ। ਅੱਜ ਲਈ ਇੰਨਾ ਬਹੁਤ, ਧੰਨਵਾਦ।